ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਸਾਰੇ ਮਨਾ ਰਹੇ ਨੇ ਔਰ ਅੱਜ ਦੇ ਦਿਨ ਮਾਨਵਤਾ ਦਾ ਸੰਦੇਸ਼ ਸੀਗਾ, ਸਮਾਨਤਾ ਦਾ ਸੰਦੇਸ਼ ਸੀ, ਉਹ ਘਰ ਘਰ ਪਹੁੰਚਾਉਣ ਦੀ ਲੋੜ ਹੈ। ਰਵਿਦਾਸ ਮਹਾਰਾਜ ਜੀ ਜੋ ਚਾਹੁੰਦੇ ਸਨ, ਉਹ ਸੰਦੇਸ਼ ਨੂੰ ਘਰ ਘਰ ਪਹੁੰਚਾਉਣ ਦੀ ਲੋੜ ਹੈ।
ਬਹੁਤ ਸੋਹਣਾ ਲੱਗ ਰਿਹਾ ਆ, ਬੜੀਆਂ ਖੁਸ਼ੀਆਂ ਸਾਰਿਆਂ ਨੂੰ। ਸੰਗਤਾਂ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਕੱਢ ਰਹੇ ਆ ਹੁੰਮ ਹੁਮਾ ਕੇ। ਬਾਹਰੋਂ ਵੀ ਬੱਚੇ ਦੇਖ ਰਹੇ ਆ, ਬਾਹਰ ਵੀ ਬੱਚੇ ਬਹੁਤ ਖੁਸ਼ ਆ ਤੇ ਮਾਲਕ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਆਉਂਦਾ ਸਾਲ ਫੇਰ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਆਵੇ।
ਸਾਹਿਬ ਕਮਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਸਭ ਨੂੰ। ਇਹ ਗੱਲ ਦੀ ਬਹੁਤ ਖੁਸ਼ੀ ਹੁੰਦੀ ਕਿ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਬੜੇ ਮਨ ਦੇ ਮਨ ਨਾਲ ਸੇਵਾ ਕਰਦੇ ਨੇ। ਇਸ ਗੱਲ ਦੀ ਖੁਸ਼ੀ ਹੁੰਦੀ ਹੈ। ਪਹਿਲਾਂ ਹੁੰਦਾ ਸੀਗਾ ਕਿ ਨਹੀਂ, ਅੱਜ ਕੱਲ੍ਹ ਛੋਟੇ ਛੋਟੇ ਬੱਚੇ ਵੀ ਜਾਗਰੂਕ ਹੋ ਗਏ ਨੇ।
ਜਾਗਰੂਕ
ਮਤਲਬ ਉੱਨੀ ਦਿਨ ਪਹਿਲਾਂ ਅਸੀਂ ਪ੍ਰਭਾਤ ਫੇਰੀਆਂ ਸਟਾਰਟ ਕੀਤੀਆਂ, ਜਿਨ੍ਹਾਂ ਵਿੱਚ ਬੱਚਿਆਂ ਵੱਲੋਂ ਬਹੁਤ ਸਾਨੂੰ ਭਰਵਾਂ ਹੁੰਗਾਰਾ ਮਿਲਿਆ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਇਹਨਾਂ ਹੀ ਨਾਰਿਆਂ ਦੇ ਨਾਲ ਸਾਰੇ ਪਾਸੇ ਗੂੰਜਾਂ ਚੱਲ ਰਹੀਆਂ ਨੇ। ਹੁਣ ਵੀ ਕਿਉਂ ਨਾ ਅੱਜ ਰਵਿਦਾਸ ਮਹਾਰਾਜ ਦੀ ਜਯੰਤੀ ਮਨਾਈ ਜਾ ਰਹੀ ਹੈ ਛੇ ਸੌ ਸੰਤਾਲੀਵੀਂ, ਤੇ ਕਿਵੇਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਏ ਨੇ ਤੇ ਕੀ ਦਿਲਾਂ ਦੇ ਭਾਵ, ਆਓ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵਾਂ ਜਨਮ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਰਾਜਕੁਮਾਰ ਨਾਹਰ, ਡਾਕਟਰ ਅੰਬੇਦਕਰ ਸਮਾਜ ਭਲਾਈ ਮੰਚ ਦਾ ਪ੍ਰੈਜ਼ੀਡੈਂਟ ਹਾਂ ਅਤੇ ਮੈਨੂੰ ਸਪੈਸ਼ਲ ਇਹਨਾਂ ਨੇ ਬੁਲਾਇਆ ਅੱਜ ਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਲਈ।
ਠੀਕ ਹੈ ਉਹ ਜੀ, ਕਿੱਦਾਂ ਲੱਗ ਰਿਹਾ, ਮਨ ਦੇ ਭਾਵ ਸਾਂਝੇ ਕਰੋ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅਸੀਂ ਅੰਬੇਦਕਰ ਧਰਮਸ਼ਾਲਾ ਸਭਾ ਦੇ ਮੈਂ ਪ੍ਰਧਾਨ ਆਜ਼ਾਦ ਰਾਏ ਜੀ। ਮੈਂ ਸਾਰੀ ਸੰਗਤ ਨੂੰ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਜੀ। ਸਾਰੀ ਸੰਗਤ ਦਾ ਬਹੁਤ ਉਤਸ਼ਾਹ ਹੈ ਜੀ ਇਹ ਪ੍ਰੋਗਰਾਮ ਨੂੰ ਮਨਾਉਣ ਲਈ। ਬਾਕੀ ਸਤਿਗੁਰ ਮਿਹਰ ਕਰਨਗੇ ਜੀ ਸਾਰੇ ਤੇ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਜੈ।
ਅੱਜ ਦੇ ਦਿਨ ਦੀ ਮਹਾਨਤਾ ਤੇ ਅੱਜ ਜਿੰਨੇ ਵੀ ਸ਼ਰਧਾ ਭਾਵ ਦੇ ਨਾਲ ਇੱਥੇ ਲੋਕ ਆਏ ਨੇ ਤੇ ਕਿਵੇਂ ਪ੍ਰੋਗਰਾਮ ਸਾਰਾ ਇਹ ਆਰੰਭ ਕੀਤਾ ਗਿਆ, ਰੱਖਿਆ ਗਿਆ, ਉਹਦੇ ਬਾਰੇ ਜੋ ਦਿਲ 'ਚ।
ਸਭ ਤੋਂ ਪਹਿਲਾਂ ਮੈਂ Ludhiana Live ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਤਿਗੁਰਾਂ ਦੇ ਇਸ ਪ੍ਰੋਗਰਾਮ ਨੂੰ ਲਿ- ਲਿਖਣ ਵਾਸਤੇ ਸਾਡਾ ਮਨੋਬਲ ਬਣਾਇਆ। ਤੇ ਅੱਜ ਦਾ ਜੋ ਪ੍ਰੋਗਰਾਮ ਹੈ, ਸਾਰੇ ਮੁਹੱਲੇ ਨਿਵਾਸੀ ਵੱਲੋਂ ਡਾਕਟਰ ਅੰਬੇਦਕਰ ਧਰਮਸ਼ਾਲਾ ਸਭਾ ਵੱਲੋਂ ਉਲੀਕਿਆ ਗਿਆ ਹੈ। ਅੱਜ ਤੋਂ ਉੱਨੀ ਦਿਨ ਪਹਿਲੇ ਪ੍ਰਭਾਤ ਫੇਰੀਆਂ ਰੱਖੀਆਂ ਗਈਆਂ ਸੀਗੀਆਂ, ਜਿਨ੍ਹਾਂ ਦਾ ਅਰਪ- ਜੋ ਪ੍ਰਾਰੰਭ ਸੀਗਾ ਆਪਾਂ ਪੰਜ ਫਰਵਰੀ ਨੂੰ ਕੀਤਾ ਸੀਗਾ। ਉਸ ਤੋਂ ਬਾਅਦ ਲਗਾਤਾਰ ਪ੍ਰਭਾਤ ਫੇਰੀਆਂ ਚੱਲਦੀਆਂ ਰਹੀਆਂ ਔਰ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਜੋ ਕੀ ਹੈ ਪਾਠ ਹੈ, ਉਸ ਦਾ ਭੋਗ ਪੈਣਾ ਹੈ। ਤੋ ਉਸ ਤੋਂ ਬਾਅਦ ਅ, ਚਰਨਾਂ ਦੇ ਵਿੱਚ ਅਰਦਾਸ ਵੀ ਕਰਾਂਗੇ ਔਰ ਗੁਰੂ ਮਹਾਰਾਜ ਦਾ ਲੰਗਰ ਵੀ ਹੈ, ਉਹ ਵੀ ਅਟੂਟ ਵਰਤੇਗਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।
ਬਾਈ ਜੀ, ਕਿੱਦਾਂ ਲੱਗ ਰਿਹਾ ਅੱਜ, ਮਾਹੌਲ ਕਿਵੇਂ ਬਣਿਆ ਹੋਇਆ?
ਮਾਹੌਲ ਜੀ ਬਹੁਤ ਵਧੀਆ ਬਣਿਆ ਹੋਇਆ। ਸਾਡੇ ਜਿਹੜੇ ਅੱਜ ਕੱਲ੍ਹ ਨੌਜਵਾਨ ਬੱਚੇ ਹੈ, ਇਹ ਉੱਨੀ ਦਿਨ ਪਹਿਲਾਂ ਰੋਜ਼ ਸਵੇਰੇ ਉੱਠ ਕੇ ਬਹੁਤ ਮਤਲਬ ਜੋਸ਼ ਦੇ ਨਾਲ ਇਸ ਕੰਮ ਨੂੰ ਦੇ ਵਿੱਚ ਲੱਗੇ ਹੋਏ ਨੇ। ਸਭ ਦੀ ਧਾਰਮਿਕ ਭਾਵਨਾ ਦੇ ਨਾਲ ਬਹੁਤ ਵਧੀਆ ਜੁੜੀ ਹੋਈ ਹੈ। ਸਾਡੀਆਂ ਬੇਟੀਆਂ ਵੀ ਹੈ, ਸਾਰੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਜੈ ਗੁਰਦੇਵ, ਧੰਨ ਗੁਰਦੇਵ।
ਬਾਈ, ਅੱਜ ਕਿਵੇਂ ਮਾਹੌਲ, ਅੱਜ ਸਾਰੇ ਪਹੁੰਚੇ ਹੋਏ ਨੇ, ਕੀ ਮਰਦ, ਕੀ ਔਰਤਾਂ, ਕੀ ਬੱਚੇ, ਸਾਰੇ ਦੇ ਮਨ 'ਚ ਇੱਕ ਵੱਖਰਾ ਉਤਸ਼ਾਹ, ਜੋਸ਼ ਦੇਖਣ ਨੂੰ ਮਿਲ ਰਿਹਾ ਹੈ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਹਿਬ ਕਮਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਛੇ ਸੌ ਸੰਤਾਲੀਵੇਂ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਸਭ ਨੂੰ। ਇਹ ਗੱਲ ਦੀ ਬਹੁਤ ਖੁਸ਼ੀ ਹੁੰਦੀ ਕਿ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਬੜੇ ਮਨ ਦੇ ਮਨ ਨਾਲ ਸੇਵਾ ਕਰਦੇ ਨੇ। ਇਸ ਗੱਲ ਦੀ ਖੁਸ਼ੀ ਹੁੰਦੀ ਹੈ। ਪਹਿਲਾਂ ਹੁੰਦਾ ਸੀਗਾ ਕਿ ਨਹੀਂ, ਅੱਜ ਕੱਲ੍ਹ ਛੋਟੇ ਛੋਟੇ ਬੱਚੇ ਵੀ ਜਾਗਰੂਕ ਹੋ ਗਏ ਨੇ।
ਜਾਗਰੂਕ ਹੋ
ਮਤਲਬ ਉੱਨੀ ਦਿਨ ਪਹਿਲਾਂ ਅਸੀਂ ਪ੍ਰਭਾਤ ਫੇਰੀਆਂ ਸਟਾਰਟ ਕੀਤੀਆਂ, ਜਿਨ੍ਹਾਂ ਵਿੱਚ ਬੱਚਿਆਂ ਵੱਲੋਂ ਬਹੁਤ ਸਾਨੂੰ ਭਰਵਾਂ ਹੁੰਗਾਰਾ ਮਿਲਿਆ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਜਿਹੜਾ ਸਾਡਾ ਫਿਊਚਰ ਹੈ, ਬੱਚਿਆਂ ਦਾ ਫਿਊਚਰ ਹੈ, ਵਧੀਆ ਹੋਊਗਾ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਸਾਰੇ ਮਨਾ ਰਹੇ ਨੇ ਔਰ ਅੱਜ ਦੇ ਦਿਨ ਜਿਹੜਾ ਬ- ਮਾਨਵਤਾ ਦਾ ਸੰਦੇਸ਼ ਸੀਗਾ, ਸਮਾਨਤਾ ਦਾ ਸੰਦੇਸ਼ ਸੀ, ਉਹ ਘਰ ਘਰ ਪਹੁੰਚਾਉਣ ਦੀ ਲੋੜ ਹੈ। ਰਵਿਦਾਸ ਮਹਾਰਾਜ ਜੀ ਜੋ ਚਾਹੁੰਦੇ ਸਨ, ਉਹ ਸੰਦੇਸ਼ ਨੂੰ ਘਰ ਘਰ ਪਹੁੰਚਾਉਣ ਦੀ ਲੋੜ ਹੈ। ਕੋਈ ਜਾਤੀ ਧਰਮ ਕੋਈ ਬੰਧਨ ਨਾ ਹੋਵੇ, ਕੋਈ ਉੱਚਾ ਕੋਈ ਨੀਵਾਂ ਨਾ ਹੋਵੇ, ਐਸਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ। ਔਰ ਖਾਸ ਕਰ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਨਸ਼ਾ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਪੰਜਾਬ 'ਚ, ਪੂਰੇ ਦੇਸ਼ 'ਚ ਹੌਲੀ ਹੌਲੀ ਆਪਣੇ ਪੈਰ ਪਸਾਰ ਰਿਹਾ ਹੈ। ਨਸ਼ਿਆਂ ਤੋਂ ਰਹਿਤ ਜਿਹੜਾ ਸਮਾਜ ਹੋਵੇ ਤਾਂ ਸਮਾਨਤਾ ਦਾ ਸੰਦੇਸ਼ ਤਾਂ ਹੀ ਹੋਊਗਾ। ਜੈ ਗੁਰੂਦੇਵ, ਧੰਨ ਗੁਰੂਦੇਵ।
ਸੋ ਕੀ ਬੰਦੇ, ਕੀ ਬੀਬੀਆਂ ਅੱਜ ਇਸ ਰਵਿਦਾਸ ਜਯੰਤੀ ਮਹਾਰਾਜ ਜੀ ਦੇ ਉਤਸ਼ਾਹ ਵਿੱਚ ਭਰਪੂਰ ਹੋ ਕੇ ਆਈ ਹੋਈਆਂ। ਹਾਂਜੀ, ਕਿਵੇਂ ਮਹਿਸੂਸ ਕਰ ਰਹੇ ਹੋ ਜੀ, ਮਨ ਦੇ ਕੀ ਭਾਵਨਾ ਅੱਜ ਦੇ ਦਿਨ?
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰੀ ਸੰਗਤ ਨੂੰ, ਸਮੂਹ ਸਮੂਹ ਸਾਧ ਸੰਗਤ ਨੂੰ ਪਹਿਲੀ ਗੱਲ ਗੁਰੂ ਰਵਿਦਾਸ ਮਹਾ ਜਯੰਤੀ ਦੀਆਂ ਲੱਖ ਲੱਖ ਵਧਾਈਆਂ। ਔਰ ਇਹੀ ਸੰਦੇਸ਼ ਆ, ਸਭ ਅਸੀਂ ਇੱਕ ਸਮਾਨ ਆ, ਸਮਾਨਤਾ ਇੱਕ ਇੱਕੋ ਜਿਹੇ, ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ ਔਰ ਜਾਤ ਪਾਤ ਨੂੰ ਪਿੱਛੇ ਛੱਡ ਕੇ ਇਨਸਾਨੀਅਤ ਔਰ ਸਮਾਨਤਾ ਨੂੰ ਬੜੋਤਰੀ ਦੇਣੀ ਚਾਹੀਦੀ ਹੈ, ਤਰਜੀਹ ਇਹੀ ਦੇਣੀ ਚਾਹੀਦੀ ਹੈ।
ਤਰਜੀਹ। ਠੀਕ ਠੀਕ ਹੈ।
ਹਾਂਜੀ, ਜੈ ਗੁਰੂਦੇਵ, ਧੰਨ ਗੁਰੂਦੇਵ।
ਹਾਂਜੀ
ਜੈ ਗੁਰਦੇਵ।
ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਛੇ ਸੌ ਸਮੂਹ ਸਾਧ ਸੰਗਤ ਨੂੰ ਛੇ ਸੌ ਸੰਤਾਲੀਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ
ਧੰਨ ਗੁਰਦੇਵ, ਜੈ ਗੁਰਦੇਵ।
ਅ, ਮਨ ਦੇ ਕੀ ਭਾਵ ਨੇ, ਕਿੱਦਾਂ ਮਹਿਸੂਸ ਕਰ ਰਹੇ ਹੋ, ਕਿਵੇਂ ਅੱਜ ਮਨ 'ਚ ਖੁਸ਼ੀ ਹੈ?
ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਬਾਬਾ ਜੀ ਦਾ ਜਨਮ ਦਿਨ ਹੈ, ਛੇ ਸੌ ਸੰਤਾਲੀਵਾਂ ਸਾਲ ਅਸੀਂ ਮਨਾ ਰਹੇ ਹਾਂ। ਬਹੁਤ ਖੁਸ਼ੀ ਹੈ, ਸਾਰੀ ਸੰਗਤ ਇਕੱਠੀ ਹੋ ਰਹੀ ਹੈ, ਕੋਈ ਜਾਤ ਪਾਤ ਦਾ ਕੋਈ ਕੁਛ ਨਹੀਂ ਹੈ, ਇਨਸਾਨੀਅਤ ਦੇ ਨਾਤੇ ਸਾਰੇ ਆ ਰਹੇ ਨੇ। ਲੰਗਰ ਅਟੂਟ ਵਰਤੇਗਾ, ਦੇਗ ਵੀ ਵਰਤੇਗੀ ਅਤੇ ਸਭ ਨੂੰ ਖੁਸ਼ੀ ਹੈ। ਸਾਡੇ ਵਿੱਚ ਕੋਈ ਜਾਤ ਪਾਤ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਾਰਿਆਂ ਦਾ ਗੁਰੂ ਇੱਕੋ ਹੀ ਹੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ।
ਤੁਹਾਡੇ ਮਨ ਦੇ ਕੀ ਭਾਵ ਨੇ, ਕਿਵੇਂ ਮਹਿਸੂਸ ਕਰ ਰਹੇ ਹੋ? ਬੜੇ ਪਿੱਛੇ ਪ੍ਰਸੰਨ ਲੱਗ ਰਹੇ ਹੋ।
ਹਾਂਜੀ, ਬਹੁਤ ਵਧੀਆ ਆ, ਬਹੁਤ ਸੋਹਣਾ ਲੱਗ ਰਿਹਾ ਆ, ਬੜੀਆਂ ਖੁਸ਼ੀਆਂ ਸਾਰਿਆਂ ਨੂੰ। ਸੰਗਤਾਂ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਕੱਢ ਰਹੇ ਆ ਹੁੰਮ ਹੁਮਾ ਕੇ, ਬਾਹਰੋਂ ਵੀ ਬੱਚੇ ਦੇਖ ਰਹੇ ਆ, ਬਾਹਰ ਵੀ ਬੱਚੇ ਬਹੁਤ ਖੁਸ਼ ਆ ਤੇ ਮਾਲਕ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਆਉਂਦਾ ਸਾਲ ਫੇਰ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਆਵੇ ਤੇ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ।
ਇਹਨਾਂ ਹੀ ਜੈਕਾਰਿਆਂ ਦੇ ਨਾਲ ਰਵਿਦਾਸ ਮਹਾਰਾਜ ਜੀ ਦੀ ਜੋ ਜਯੰਤੀ ਹੈ, ਬੜੇ ਹਰਸ਼ੋੱਲਾਸ ਨਾਲ ਮਨਾਈ ਜਾ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਕਿਸੇ ਤਰ੍ਹਾਂ ਸਮਾਜ ਦੇ ਵਿੱਚ ਊਚ ਨੀਚ ਨੂੰ ਪਰੇ ਕਰਕੇ, ਜਾਤ ਪਾਤ ਨੂੰ ਪਰੇ ਕਰਕੇ ਆਪਸੀ ਪ੍ਰੇਮ ਪਿਆਰ ਦਾ ਸੁਨੇਹਾ ਸਦਾ ਲਈ ਜਿਉਂਦਾ ਤਿਉਂ ਬਣਿਆ ਰਹੇ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ Navpreet Singh Bedi, Ludhiana live news.